ਮਿੱਤਰੋ, ਤੁਸੀਂ ਸੁਣਿਆ ਹੋਊਗਾ ਹਨਾ, ਅੱਜ ਕੱਲ੍ਹ ਮੌਸਮ ਬੜਾ ਬਦਲ ਰਿਹਾ ਹੈਗਾ, ਇਹਨੂੰ climate change ਕਹਿੰਦੇ ਨੇ। ਇਹ ਇਕੱਲੇ ਆਪਣੇ ਪੰਜਾਬ ਦੇ ਵਿੱਚ ਨਹੀਂ, ਭਾਰਤ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ ਹੋ ਰਿਹਾ ਹੈਗਾ। ਇਹ ਕਿਹਦੇ ਹੱਥ ਆ climate change? ਇਹ ਕੁਦਰਤੀ ਚੀਜ਼ ਆ। ਇਹ ਚੀਜ਼ ਤਾਂ ਕੁਦਰਤੀ ਆ, ਪਰ ਕਰ ਆਪਾਂ ਦਿੱਤੀ ਹੈ ਨਾ। ਕੁਦਰਤ ਨੇ ਜਿਵੇਂ ਆਪਾਂ ਨੂੰ ਦਿੱਤਾ ਸੀ, ਆਪਾਂ ਸਭ ਕੁਛ ਬਦਲਤਾ। ਇਹਦੇ ਨਾਲ ਆਪਾਂ ਨੂੰ ਕੀ ਕੀ ਫਰਕ ਪਊਗਾ, ਕਿੰਨਾ ਕੁ ਨੁਕਸਾਨ ਹੋਊਗਾ, ਕੀ ਨੁਕਸਾਨ ਹੋਊਗਾ ਨਾ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਸਾਰਿਆਂ ਤੋਂ ਵੱਡੀ ਗੱਲ ਆ, climate change ਨਾਲ ਫਸਲਾਂ ਦੇ ਸਾਰਿਆਂ ਤੋਂ ਵੱਡਾ ਅਸਰ ਪੈਂਦਾ। ਹੋਰ ਕਿਸੇ ਚੀਜ਼ 'ਤੇ ਨਹੀਂ ਇੰਨਾ ਪੈਂਦਾ ਜਿੰਨਾ ਫਸਲ 'ਤੇ ਪੈਂਦਾ, ਕਿਉਂਕਿ ਫਸਲ ਇੱਕ ਕੁਦਰਤੀ ਚੀਜ਼ ਆ। ਇਹਨੇ ਕੁਦਰਤ ਦੇ ਨਿਯਮਾਂ ਦੇ ਨਾਲ ਹੀ ਚੱਲਣਾ, ਕੁਦਰਤ ਤੋਂ ਉਲਟ ਇਹ ਨਹੀਂ ਚੱਲ ਸਕਦੀ ਹੈ ਨਾ। ਜੇ ਕੁਦਰਤ ਨੇ ਗਰਮੀ ਦਿੱਤੀ ਹੈਗੀ ਤਾਂ ਇਹ ਗਰਮੀ ਵਾਲੀਆਂ ਫਸਲਾਂ ਝੱਲੂਗੀ, ਜੇ ਸਰਦੀ ਦਿੱਤੀ ਤਾਂ ਸਰਦੀ ਵਾਲੀ। ਅਤੇ ਇੱਕ ਆਪਾਂ ਦੇਖਦੇ ਹੁੰਦੇ ਹਾਂ ਰੇਗਿਸਤਾਨ 'ਚ ਜਾਂ ਤੁਸੀਂ ਐਂ ਲਾ ਲਓ ਡੈਜ਼ਰਟ 'ਚ, ਮਤਲਬ ਰੇਗਿਸਤਾਨ ਹੀ ਕਹਿ ਲਓ ਹੈ ਨਾ ਤੁਸੀਂ, ਜਿਵੇਂ ਰਾਜਸਥਾਨ 'ਚ ਥਾਰ ਡੈਜ਼ਰਟ ਆ, ਉਹ ਲਾ ਲਓ ਹੈ ਨਾ ਜੀ, ਉੱਥੇ ਜੰਗਲ ਉੱਗਣ ਲੱਗ ਗਏ। ਸਾਊਦੀ ਅਰੇਬੀਆ 'ਚ, ਦੁਬਈ 'ਚ ਨਾ ਜਿਵੇਂ ਜੰਗਲ ਉਗਾਈ ਜਾਂਦੇ, ਇਹ ਵੀ ਇੱਕ ਕੁਦਰਤ ਦੇ ਖਿਲਾਫ ਆ। ਜਿੱਥੇ ਕੁਦਰਤ ਨੇ ਆਪਾਂ ਨੂੰ ਰੇਤਾ ਦਿੱਤਾ, ਉੱਥੇ ਰੇਤਾ ਰਹਿਣਾ ਚਾਹੀਦਾ। ਪਾਣੀ ਵਾਲੀ ਥਾਂ ਪਾਣੀ ਹੀ ਚੰਗਾ ਲੱਗੂਗਾ ਅਤੇ ਪਹਾੜਾਂ 'ਚ ਹਰਿਆਲੀ ਅਤੇ ਕੁਦਰਤੀ ਅਤੇ ਉਚਾਈ ਹੀ ਚੰਗੀ ਲੱਗੂਗੀ। ਇਹ ਸਾਰਿਆਂ ਨੂੰ ਚੇਂਜ ਕੇ ਇੱਕ ਕਲਾਈਮੇਟ ਬਣਦਾ ਹੈਗਾ। ਜਿਵੇਂ ਕਿ ਇੱਧਰ ਆਪਣੇ ਪਹਾੜ ਨੇ ਹੈ ਨਾ, ਨੋਰਥ ਸਾਈਡ ਹੈ ਨਾ, ਹਿਮਾਲਿਅਨ ਰੇਂਜਸ ਆ ਜਾਂਦੀਆਂ ਨੇ ਸਾਰੀਆਂ ਰੇਂਜਸ, ਇਹਨਾਂ 'ਚ ਟਕਰਾ ਕੇ ਬੱਦਲ ਪੁੱਠੇ ਮੁੜਦੇ ਨੇ, ਜਾਂ ਉੱਧਰੋਂ ਹਵਾਵਾਂ ਉਹ ਰੋਕਦੀ ਆ, ਉੱਧਰੋਂ ਹਨੇਰੀਆਂ ਤੂਫਾਨ ਹਿਮਾਲਿਆ ਰੋਕਦਾ ਅਤੇ ਇੱਧਰੋਂ ਉੱਧਰ ਜਾਣੋਂ ਰੋਕਦਾ। ਇਹਦੇ ਨਾਲ ਕਿੰਨਾ ਹੀ ਫਰਕ ਪੈ ਜਾਂਦਾ ਹੈਗਾ। ਤੁਸੀਂ ਐਂ ਦੇਖਿਓ, ਚੀਨ ਵਾਲੀ ਸਾਈਡ ਜਿਹੜਾ ਹਿਮਾਲਿਆ ਨਾਲ ਲੱਗਦਾ ਗਾ, ਉਹ ਉੱਥੇ ਮਤਲਬ ਇਸ ਟਿੱਬੀ ਜਿਹੀ ਲਾ ਲਓ ਹੈ ਨਾ ਤੁਸੀਂ, ਉੱਥੇ ਕੁਛ ਨਹੀਂ ਉੱਗਰਦਾ, ਨਾਲੇ ਹਰਿਆਲੀ ਨਾਲੇ ਪਾਣੀ ਵੀ ਆ ਉੱਥੇ, ਉੱਥੇ ਫਿਰ ਵੀ ਕੁਛ ਨਹੀਂ ਹੁੰਦਾ। ਇਹੀ ਕੁਦਰਤ ਆ। ਹੁਣ ਵੈਦਰ ਆਪਣਾ ਚੇਂਜ ਕਿਵੇਂ ਹੋ ਰਿਹਾ ਨਾ, climate change ਕਿਵੇਂ ਹੋ ਰਿਹਾ? ਸਾਰਿਆਂ ਤੋਂ ਵੱਡੀ ਗੱਲ ਤਾਂ ਆਪਾਂ ਜਿਹੜੀ ਦਰੱਖਤ ਕੱਟਦੇ ਹਾਂ, ਇਹ ਸਾਰਿਆਂ ਤੋਂ ਪਹਿਲੇ ਵੱਡੀ ਗੱਲ ਹੈ ਕਿ ਮੈਂ ਸਾਡੇ ਇੱਥੇ ਦੱਸਦਾ, ਹਰੇਕ ਮੋਟਰ 'ਤੇ, ਹਰੇਕ ਵੱਟ 'ਤੇ ਇੱਕ ਦਰੱਖਤ ਹੁੰਦਾ ਸੀ। ਅੱਜ ਕੱਲ੍ਹ ਕੀ ਆ, ਲੰਬੇ ਪਟੇ ਚਾਹੀਦੇ ਆਪਾਂ ਨੂੰ, ਹੋਰ ਕੁਛ ਨਹੀਂ ਚਾਹੀਦਾ। ਲੰਬਾ ਪਟਾ ਹੋਵੇ, ਪੱਧਰ ਹੋਵੇ, ਬਈ ਪਾਣੀ ਛੱਡਤਾ ਤਾਂ ਗਿਆ ਹੈ ਨਾ। ਇਹ ਚੀਜ਼ਾਂ ਆਪਾਂ ਨੂੰ ਚਾਹੀਦੀਆਂ, ਹੋਰ ਕੁਛ ਨਹੀਂ ਚਾਹੀਦਾ। ਇਹਦੇ ਨਾਲ ਕੀ ਹੋ ਰਿਹਾ, ਆਪਾਂ ਨੇ ਇੱਕ ਇੱਕ ਦਰੱਖਤ ਕੱਟਣ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈਗਾ। ਦੂਰ ਆਪਾਂ ਜਦੋਂ ਦੇਖਦੇ ਹਾਂ ਬਈ, ਕਹਿੰਦੇ ਹਾਂ ਬੜੇ ਦਰੱਖਤ ਆ। ਕਦੇ ਤੁਸੀਂ ਇਹ ਸੋਚਿਆ ਪਹਿਲਾਂ ਆਹ ਵੱਟ 'ਤੇ ਵੀ ਦਰੱਖਤ ਹੁੰਦਾ ਸੀ, ਉਹ ਵੱਟ 'ਤੇ ਵੀ ਦਰੱਖਤ ਹੁੰਦਾ ਸੀ ਨਾ, ਉਹ ਆਪਾਂ ਪੱਟ ਦਿੰਦੇ ਹਾਂ, ਉਹਨੂੰ ਆਪਾਂ ਛੱਡਦੇ ਹੀ ਨਹੀਂ। ਚਲੋ ਆਪਾਂ ਤਾਂ ਯਾਰ ਕਿਸਾਨ ਆ, ਆਪਾਂ ਇੱਕ ਅੱਧਾ ਦਰੱਖਤ ਪੱਟ ਕੇ ਲਾਉਂਦੇ ਵੀ ਹਾਂ। ਬਿਜ਼ਨਸਮੈਨ ਲੋਕ ਆ ਗਏ ਨਾ, ਇੰਡਸਟਰੀਆਂ ਬਣਾਈ ਜਾਂਦੇ, ਦੇ ਦਰੱਖਤ ਦੇ ਦਰੱਖਤ, ਦੇ ਦਰੱਖਤ ਦੇ ਦਰੱਖਤ ਕੱਟੀ ਤੁਰੇ ਜਾਂਦੇ ਨੇ। ਯਾਰ ਜੇ ਆਪਾਂ ਹਰਿਆਲੀ ਪੈਦਾ ਵੀ ਕਰਦੇ ਹਾਂ, ਹਰਿਆਲੀ ਕੱਟਦੇ ਵੀ ਆਪਾਂ ਬੈਲੈਂਸ ਬਣਾਈ ਰੱਖਦੇ ਹਾਂ। ਜਿਹੜੀ ਵੱਡੀਆਂ ਇੰਡਸਟਰੀਆਂ ਨੇ, ਜੇ ਉਹੀ ਗੱਲ ਆ, ਜੇ ਬਈ ਇੱਕ ਦਰੱਖਤ ਆ, ਇੱਕ ਬੰਦੇ ਨੂੰ ਚਾਰ ਪੰਜ ਦਰੱਖਤ ਜ਼ਰੂਰੀ ਨੇ, ਮਤਲਬ ਪਰ ਪਰਸਨ ਦੇ ਮੁਤਾਬਕ ਆਕਸੀਜਨ ਲਈ ਚਾਰ ਪੰਜ ਦਰੱਖਤ ਜ਼ਰੂਰੀ ਹੈ। ਜੇ ਉੱਥੇ ਇੱਕ ਗੱਡੀ ਚਲਾਤੀ ਆਪਾਂ ਨਾ, ਉਹ ਦਰੱਖਤਾਂ ਦੀ ਰੇਂਜ ਕਿੰਨੀ ਵੱਧ ਜੂਗੀ, ਇਹ ਸੋਚਿਆ ਕਦੇ? ਉਹੀ ਗੱਡੀ ਨਾਲ ਆਪਾਂ ਨੂੰ 20 ਦਰੱਖਤ ਚਾਹੀਦੇ ਇੱਕ ਗੱਡੀ ਨਾਲ, ਉਹ ਪ੍ਰਦੂਸ਼ਣ ਕਰੂਗੀ, ਦਰੱਖਤ ਸੁੱਕਣਗੇ ਹੈ ਨਾ, ਤਾਂ climate change ਹੋਣਾ ਨਹੀਂ ਗਾ। ਯੂਵੀ ਲੇਅਰ ਹੁੰਦੀ ਹੈ ਨਾ ਆਪਣੀ, ਸ਼ਾਇਦ ਯੂਵੀ ਲੇਅਰ ਹੀ ਹੁੰਦੀ ਸ਼ਾਇਦ, ਮੈਨੂੰ ਕਨਫਰਮ ਨਹੀਂ ਆ ਰਿਹਾ, ਜਿਹੜੀ ਓਜ਼ੋਨ ਲੇਅਰ ਹੁੰਦੀ, ਸੋਰੀ, ਓਜ਼ੋਨ ਲੇਅਰ ਹੁੰਦੀ ਅਤੇ ਯੂਵੀ ਰੇਸ ਹੁੰਦੀਆਂ ਨੇ। ਓਜ਼ੋਨ ਲੇਅਰ ਕੀ ਕਰਦੀ ਆ? ਸੂਰਜ ਵਾਲੀਆਂ ਜਿਹੜੀਆਂ ਕਿਰਨਾਂ ਆਉਂਦੀਆਂ ਨੇ, ਮਾੜੀਆਂ ਕਿਰਨਾਂ, ਜਿਹਦੇ ਨਾਲ ਕੈਂਸਰ ਹੁੰਦਾ।
ਆਸਟ੍ਰੇਲੀਆ ਦੇ ਵਿੱਚ ਕੈਂਸਰ ਤਾਂ ਜ਼ਿਆਦਾ ਕੁਦਰਤੀ ਤੌਰ 'ਤੇ ਨਾ, ਇੱਕ ਤਾਂ ਆਪਾਂ ਸਪਰੇਹਾਂ ਰੇਹਾਂ ਨਾਲ ਤਾਂ ਚਲੋ ਹੁੰਦੀ ਆ, ਆਸਟ੍ਰੇਲੀਆ ਦੇ ਵਿੱਚ ਓਜ਼ੋਨ ਦੀ ਪਰਤ ਜਿਹੜੀ ਉਹ ਕਮਜ਼ੋਰ ਹੈਗੀ, ਉਹ ਉਹਦੀ ਉਚਾਈ ਦੇ ਹਿਸਾਬ ਨਾਲ ਕਮਜ਼ੋਰ ਆ, ਉੱਥੇ ਕੈਂਸਰ ਜ਼ਿਆਦਾ ਹੁੰਦਾ ਲੋਕਾਂ ਨੂੰ। ਅਤੇ ਇੱਦਾਂ ਹੀ ਆਪਣੇ AC ਹੋ ਗਏ, ਫਰਿੱਜ ਹੋ ਗਏ ਨਾ, ਜਿਹੜੀਆਂ ਇਹ ਗਰਮੈਸ਼ ਛੱਡਦੀਆਂ, ਇਹ UV ozone layer ਨੂੰ ਖਤਮ ਕਰੀ ਜਾਂਦੀ ਅਤੇ UV race ਆਪਣੇ ਵੱਲ ਜ਼ਿਆਦਾ ਆਉਂਦੀਆਂ ਨੇ, ਇਹਦੇ ਨਾਲ ਆਪਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੁੰਦਾ। ਇਹਦਾ ਕੀ ਹੁੰਦਾ, ਜੇ ਹਰਿਆਲੀ ਨਾ ਹੋਊਗੀ ਤਾਂ ਓਜ਼ੋਨ ਲੇਅਰ ਵੀ ਛੇਤੀ ਖਤਮ ਹੋਊਗੀ, ਹੌਲੀ ਹੌਲੀ ਖਤਮ ਹੋਊਗੀ। ਤਾਂ ਜੇ ਜਿਹੜੇ ਬੰਦੇ 'ਤੇ ਸਿੱਧੀ ਸੂਰਜ ਦੀ ਕਿਰਨ ਪਈ, ਉਹ ਬੰਦਾ ਖਤਮ ਸਮਝੋ, ਭਾਵੇਂ ਆਪਾਂ ਬਹੁਤ ਦੂਰ ਬੈਠੇ ਹਾਂ ਨਾ, ਅਤੇ ਬੰਦਾ ਖਤਮ ਹੀ ਸਮਝੋ ਤੁਸੀਂ। ਹੁਣ ਇਹ ਵੀ climate change ਦਾ ਹਿੱਸਾ ਬਣੀ ਜਾਂਦੀ ਹੈਗੀ। ਹੁਣ ਪਿੱਛੇ ਜੇ ਆਪਣੇ ਕਿੱਡਾ ਜੰਗਲ ਕੱਟਿਆ ਸੀ ਇੰਡੀਆ ਦੇ ਵਿੱਚ, ਉਹ ਕਿੰਨਾ ਇਫੈਕਟ ਕਰੂਗਾ। ਹੁਣ ਜਿਵੇਂ ਜੰਗਲ ਕੱਟੀ ਗਏ ਕੱਟੀ ਗਏ, ਪਹਿਲਾਂ ਤੁਸੀਂ ਐਂ ਲਾ ਲਓ ਪੰਜਾਬ ਦੇ ਵਿੱਚ ਕਦੇ ਇੰਨੇ ਗੜੇ ਪੈਂਦੀ ਨਹੀਂ ਸੀ, ਇੰਨੀ ਬਰਫ਼ ਸੜਕਾਂ 'ਤੇ ਦੇਖਣ ਨੂੰ ਨਹੀਂ ਮਿਲਦੀ ਸੀ। ਹੁਣ ਤਾਂ ਉਹੀ ਕੰਮ ਹੋ ਰਿਹਾ। ਪਿੱਛੇ ਜੇ ਮੋਹਾਲੀ ਕਿੰਨੇ ਗੜੇ ਪਏ ਸੀ ਇੱਕ ਵਾਰੀ, ਵੀ ਸੜਕਾਂ 'ਤੇ ਆਈਂ ਦੀ ਸੀ, ਬਰਫ਼ ਹੀ ਦਿੰਦੀ ਸੀ। ਇਹ ਚੀਜ਼ ਆਪਣੇ ਨਹੀਂ ਬਣੀ, ਨਹੀਂ ਬਣੀ। ਆਪਾਂ ਨੂੰ ਸਿਰਫ ਇੱਕ ਮੀਂਹ ਆਪਣੇ ਵਾਸਤੇ, ਜੇ ਆਪਾਂ ਕੁਦਰਤੀ ਚੀਜ਼ ਦਾ ਕੀ ਦਿੱਤਾ, ਗਰਮੀ ਅਤੇ ਮੀਂਹ। ਜੇ ਇਹ ਬਰਫ਼ ਪੈਣ ਲੱਗ ਗਈ, ਤੁਹਾਡੀਆਂ ਫਸਲਾਂ ਖਤਮ ਆ, ਕਣਕਾਂ ਖਤਮ ਆ। ਓਵਰ ਮੀਂਹ ਪੈਣ ਲੱਗ ਗਏ। ਪਿੱਛੇ ਤੁਸੀਂ ਦੇਖਿਆ ਹੋਊਗਾ ਨਾ, ਪਿਛਲੇ ਸਾਲ ਇੰਨੀ ਘੱਟ, ਮਤਲਬ ਇੰਨੀ ਜ਼ਿਆਦਾ ਗਰਮੀ ਨਹੀਂ ਪਈ, ਉਸ ਕਰਕੇ ਪਹਿਲਾਂ ਇੰਨੀ ਗਰਮੀ ਨਹੀਂ ਪਈ, ਪਹਿਲਾਂ ਤਾਂ ਠੰਡ ਰਹੀ ਹੈ ਨਾ ਸਾਲ ਦੇ ਪਹਿਲੇ 6 ਮਹੀਨੇ, ਜਦੋਂ ਗਰਮੀ ਪੈਣੀ ਚਾਹੀਦੀ ਸੀ, ਉਹੀ ਗਰਮੀ ਲੇਟ ਵਗ ਗਈ। ਲੇਟ ਵਗਣ ਨਾਲ, ਚੱਲਣ ਨਾਲ ਕੀ ਹੋ ਗਿਆ, ਜਿਹੜੇ ਝੋਨੇ ਆਪਾਂ ਪਿਛੇਤੇ ਲਾਏ ਸੀ ਉਹਨਾਂ ਨੂੰ ਠੰਡ ਨਹੀਂ ਮਿਲੀ, ਉਹਨਾਂ ਨੂੰ ਗਰਮੀ ਮਿਲ ਗਈ, ਉਹਨਾਂ 'ਚ ਕੁਆਲਿਟੀ ਨਹੀਂ ਬਣੀ, ਕੁਆਲਿਟੀ ਨਹੀਂ ਬਣੀ ਤਾਂ ਰੇਟ ਵੀ ਨਹੀਂ ਲੱਗਿਆ ਅਤੇ ਝਾੜ ਵੀ ਬਿਲਕੁਲ ਵੀ ਨਿਕਲਿਆ। ਉਹ ਤੋਂ ਬਾਅਦ climate change ਦਾ ਆਪਣਾ ਇਫੈਕਟ ਫਿਰ ਦੂਜੀ ਫਸਲ 'ਤੇ ਪਿਆ, ਕਣਕ। ਕਣਕ ਨੂੰ ਕੀ ਚਾਹੀਦੀ ਸੀ? ਪੂਰੀ ਠੰਡ, ਚੰਗਾ ਕੋਰਾ ਪੈਣਾ ਚਾਹੀਦਾ ਕਣਕ 'ਤੇ, ਸੁੰਡੀ ਸਾਡੀ ਮਰ ਜਾਂਦੀ ਸਾਰੀ, ਉਹ ਪਈ ਨਹੀਂ, ਗਰਮੀ ਹੋਈ ਰਹੀ, ਸੁੰਡੀ ਪੈ ਗਈ, ਕਣਕਾਂ ਖਤਮ ਹੋ ਗਈਆਂ। ਕਿੰਨੇ ਲੋਕਾਂ ਨੇ ਵਾਹੀਆਂ, ਇਹ ਕਦੇ ਸੁਣਿਆ ਸੀਗਾ? ਫਿਰ ਕਹਿੰਦੇ ਸੁਪਰ ਸੀਡਰ ਨਾਲ ਕਣਕ ਬੀਜੀ ਨਾਲ ਸੁੰਡੀ ਪੈ ਗਈ। ਸਾਡੇ ਨਹੀਂ ਪਈ ਕਿਉਂਕਿ ਸਾਡੀ ਕਣਕ ਸੀ ਦਸੰਬਰ 'ਚ, ਠੀਕ ਹੈ ਨਾ। ਜਿਹੜੀ ਅਸੀਂ ਅਗੇਤੀ ਬੀਜੀ ਸੀ 2 ਕਿੱਲੇ, ਉਹ ਸਾਡੀ ਜ਼ਰੂਰ ਬਰਬਾਦ ਹੋ ਗਈ, ਖਤਮ ਹੋ ਗਈ, ਪੂਰੀ ਨਹੀਂ ਹੋਈ, ਕਿਉਂਕਿ ਰੇਹਾਂ ਸਪਰੇਹਾਂ ਅਸੀਂ ਪਹਿਲਾਂ ਕਰਤੀਆਂ। ਸਾਡੀ ਕਣਕ ਮਤਲਬ ਐਂ ਲਾ ਲਓ ਅਸੀਂ ਕੁਦਰਤੀ ਤੌਰ 'ਤੇ ਹੈ ਨਾ, ਕੋਈ ਸਾਡਾ ਕੋਈ ਉਹ ਨਹੀਂ ਸੀਗਾ, ਮਤਲਬ ਪਲੈਨ ਨਹੀਂ ਸੀ ਇਸ ਟਾਈਮ 'ਤੇ ਬੀਜਣਾ, ਕਿਉਂਕਿ ਸਾਡੇ ਮੂੰਗੀਆਂ ਸੀਗੀਆਂ, ਉਹ ਦਸੰਬਰ 'ਚ ਵਗ ਗਈਆਂ ਕਣਕਾਂ। ਚਲੋ ਵੀ ਸਾਡੇ ਨਜ਼ਾਰੇ, ਸਾਡੀ ਕਣਕ ਸਹੀ ਨਿਕਲੀ ਅਤੇ ਨਹੀਂ ਬਖਸ਼ ਤਾਂ ਸਾਨੂੰ ਤੁਸੀਂ ਐਂ ਲਾ ਲਓ ਕੁਦਰਤ ਨੇ ਨਹੀਂ ਕਿਹਨੂੰ ਬਖਸ਼ਣਾ ਸੀਗਾ। ਅਤੇ ਇੱਦਾਂ ਹੀ ਚੱਲੀ ਜਾਂਦਾ ਬਈ। ਹੁਣ ਤੁਹਾਨੂੰ ਜੇ ਵੈਦਰ ਦੇਖ ਕੇ ਕਦੋਂ ਇਹ ਠੰਡ ਪਊਗੀ, ਕਦੋਂ ਮਾਈਨਸ 'ਚ, ਉਹ ਸੋਰੀ ਮਾਈਨਸ ਕਹਿੰਦਾ ਆਪਣੇ, ਕਦੋਂ ਟੈਂਪਰੇਚਰ ਠੰਡਾ ਹੋਊ, ਉਦੋਂ ਕਣਕਾਂ ਬੀਜੋ, ਗਰਮੀ 'ਚ ਨਾ ਬੀਜੋ। ਹੁਣ ਸਾਡੇ ਝੋਨੇ ਲੇਟ ਨੇ ਕਿਉਂਕਿ ਹਜੇ ਵੀ ਗਰਮੀ ਇੰਨੀ ਨਹੀਂ ਪਈ, ਕੜਾਕੇ ਦੀ ਜ਼ਰੂਰ ਪੈਂਦੀ ਹੈ ਨਾ। ਹੁਣ ਤੁਸੀਂ ਇੱਦਾਂ ਨਾ ਸੋਚਿਆ ਕਰੋ ਯਾਰ ਬੜੀ ਗਰਮੀ ਅੱਜ ਤਾਂ ਇੰਨੀ, ਇੱਕ ਲੰਬੀ ਗਰਮੀ ਪੈਣੀ ਹੁੰਦੀ, ਇੱਕ ਮੀਂਹ ਹੁੰਦੇ, ਇੰਨੇ ਮੀਂਹ ਪਈ ਜਾਂਦੇ, ਇਹ ਵੀ ਮਾੜੇ ਨੇ, ਜੇ ਘੱਟ ਪੈਣਗੇ ਇਹ ਵੀ ਮਾੜੇ ਨੇ। ਜੇ ਕੁਦਰਤ ਦੇ ਹਿਸਾਬ ਨਾਲ ਚੱਲੀਏ ਤਾਂ ਇਹ ਮੀਂਹ ਆਪ ਹੀ ਆਪਾਂ ਨੂੰ ਦੇਖਣ ਦੀ ਲੋੜ ਨਹੀਂ ਸੀ। ਹੁਣ ਆਪਾਂ ਨੂੰ ਇਹ ਚੀਜ਼ਾਂ 'ਤੇ ਵੀ ਗੌਰ ਕਰਨੀ ਪਊਗੀ, ਕਦੇ ਆਪਾਂ ਕਰਦੇ ਵੀ ਨਹੀਂ ਸੀਗੇ। ਤਾਂ ਇਹੀ ਹੁੰਦਾ climate change, ਬਹੁਤ ਵੱਡਾ ਮੁੱਦਾ ਗਾ। ਆਪਾਂ ਇਕੱਲੀ ਖੇਤੀਬਾੜੀ ਨਾਲ ਸੰਬੰਧ ਕੀਤਾ ਇਹਨੂੰ, ਪਰ ਤੁਸੀਂ ਕਿਤੇ ਨਾ ਕਿਤੇ ਇਹ ਆਪਣੇ ਇੰਡਸਟਰੀਆਂ, ਫੈਕਟਰੀਆਂ ਹੈ ਨਾ, ਜਿਹੜਾ ਕਿ ਕੰਮ ਚੱਲਦਾ ਹੁਣ ਸਾਊਥ ਮਨੀ ਮੀਂਹ ਜ਼ਿਆਦਾ ਪੈਂਦੇ ਨੇ, ਉੱਥੇ ਇੰਡਸਟਰੀਅਲ ਏਰੀਆ ਜ਼ਿਆਦਾ ਗਾ, ਉਹਨਾਂ ਨੂੰ ਆਪਦੇ ਸਰਵਰਾਂ ਨੂੰ ਹੀਟ ਅਪ ਹੋਣੋਂ ਰੋਕਣਾ ਹੁੰਦਾ, ਉਹ ਕੁਦਰਤੀ ਠੰਡ 'ਤੇ ਆ। ਅਤੇ ਫਾਰਮਾਸਿਊਟੀਕਲ ਕੰਪਨੀਆਂ ਹੁੰਦੀਆਂ ਨੇ ਜਿਹੜੀਆਂ ਫਾਰਮੇਸੀ ਵਾਲੀਆਂ, ਇਹ ਹਿਮਾਚਲ ਉੱਤਰਾਖੰਡ ਵੱਲ ਜ਼ਿਆਦਾ ਨੇ, ਬੀਅਰ ਸ਼ੋਪ ਇੱਧਰ ਜ਼ਿਆਦਾ ਨੇ ਹੈ ਨਾ, ਮਤਲਬ ਫੈਕਟਰੀਆਂ ਬੀਅਰ ਦੀਆਂ ਹਿਮਾਚਲ ਉੱਤਰਾਖੰਡ, ਕਿਉਂਕਿ ਉਹ ਮਿਨਰਲ ਵਾਟਰ ਤੋਂ ਬਣਦੀਆਂ, ਪਿਓਰ ਪਹਾੜਾਂ ਵਾਲੇ ਪਾਣੀ ਤੋਂ, ਜਿਵੇਂ ਵੋਡਕਾ ਹੁੰਦਾ ਉਹ। ਇਹ ਚੀਜ਼ਾਂ ਬਹੁਤ ਫਰਕ ਪਾਉਂਦੀਆਂ। ਤਾਂ ਆਪਾਂ ਬਹੁਤ ਇੱਕ ਲੰਬੀ ਵੀਡੀਓ ਵੀ ਬਣਾਵਾਂਗੇ ਅਤੇ ਇਹ ਤਾਂ ਘੱਟ ਲੰਬੀ ਹੋਈ ਹੈ, ਇਹ ਤੋਂ ਹੋਰ ਵੀ ਲੰਬੀ ਬਣਾ ਦਾਂਗੇ ਜੇ ਤੁਸੀਂ ਚਾਹੁੰਦੇ ਹੋ, ਕਿਉਂਕਿ ਇਹ ਬਹੁਤ ਵੱਡਾ ਮੁੱਦਾ ਗਾ। ਆਪਾਂ ਨੂੰ ਵੀ ਇਹ 'ਤੇ ਯਾਰ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਦਰਖਤ ਲਾਉਣੇ ਚਾਹੀਦੇ ਆ, ਕਿਉਂਕਿ ਐਟ the and ਯਾਰ ਆਪਣੇ ਕੋਲ ਜ਼ਮੀਨਾਂ ਰਹਿ ਜਾਣਗੀਆਂ। ਜੇਕਰ ਆਪਾਂ ਪਿੰਡ 'ਚ ਇੰਨੇ ਦਰਖਤ ਲਾਏ ਹੋਣਗੇ, ਆਪਾਂ ਨੂੰ ਪਿੰਡ 'ਚ ਹੀ ਹਵਾ ਦਾ ਫਰਕ ਪੈ ਜੂ। ਐਂ ਨਹੀਂ ਹੁੰਦਾ ਜੇ ਆਪਣੇ ਘਰੇ ਦਰਖਤ ਨਹੀਂ ਹੈ ਨਾ, ਤੁਸੀਂ ਕਹਿ ਤਾ ਵੀ ਸਾਡੇ ਉਹਦੇ ਤਾਂ ਦਰਖਤ ਹੈ ਨਹੀਂ, ਮੈਂ ਕਿਉਂ ਲਾਵਾਂ, ਮੇਰੇ ਨਾਲ ਕੀ ਹੋ ਜੂ। ਬਈ ਤੁਹਾਡੇ ਘਰ ਦਾ ਟੈਂਪਰੇਚਰ ਵੀ ਠੰਡਾ ਰਹੂ ਇਹਦੇ ਨਾਲ, ਤੁਹਾਡੇ ਘਰੇ ਹਵਾ ਵੀ ਠੰਡੀ ਆਊ, ਕੁਦਰਤੀ ਹਵਾ ਆਊ, ਚੰਗੀ ਹਵਾ ਆਊਗੀ। ਇਹ ਐਂ ਨਹੀਂ ਹੁੰਦਾ ਕਿ ਮਤਲਬ ਇੱਕ ਦਰਖਤ ਪੂਰੀ ਦੁਨੀਆ 'ਤੇ ਕੰਮ ਕਰੂ, ਉਹ ਆਪਦੇ ਏਰੀਏ 'ਚ ਹੀ ਕਰੂ। ਐਂ ਤੁਸੀਂ ਹਿਮਾਚਲ 'ਚ ਦੇਖੋ ਕਿੰਨੇ ਦਰਖਤ ਨੇ, ਉਹ ਤਾਂ ਮਤਲਬ ਏਅਰ ਕੁਆਲਿਟੀ ਦੇਖੋ ਕਿੰਨੀ ਸਾਫ਼ ਹੈਗੀ। ਆਪਾਂ ਉੱਥੇ ਜਾਂਦੇ ਯਾਰ, ਤੁਸੀਂ ਆਪਦੀ ਚੰਗੀ ਬਣਾ ਲਓ ਨਾ ਚੀਜ਼, ਆਸੇ ਆਸੇ ਦਰਖਤ ਹੋਣ ਘਰ ਦੇ, ਸੋਹਣਾ ਵੀ ਲੱਗਦਾ, ਹਵਾ ਵੀ ਠੰਡੀ ਆਊਗੀ, ਕੁਆਲਿਟੀ ਵੀ ਚੰਗੀ ਹੋਊਗੀ, ਤੁਹਾਡੀ ਉਮਰ ਵੀ 2 ਸਾਲ ਵੱਧ ਜੂ ਇਹਦੇ ਨਾਲ, ਸੋਹਣਾ ਵੀ ਲੱਗਦਾ ਯਾਰ ਇੱਕ ਹਰਿਆਲੀ ਨਾਲ। ਅਤੇ ਇਹ ਬਹੁਤ ਵੱਡਾ ਮੁੱਦਾ ਗਾ, ਤੁਸੀਂ ਇਹ 'ਤੇ ਗੌਰ ਕਰਿਓ। ਧੰਨਵਾਦ ਸਾਰਿਆਂ ਦਾ।